ਬੀਜੇਪੀ ਸਰਕਾਰ ਦਾ ਪੂਰਨ ਤੌਰ ਤੇ ਹਿੰਦੁਸਤਾਨ ਦੇ ਵਿੱਚ ਬਾਈਕਾਟ ਕਰਾਂਗੇ ਔਰ ਆਪਣੇ ਪਿੰਡਾਂ ਦੇ ਵਿੱਚ ਇਹਨਾਂ ਨੂੰ ਪੋਸਟਰ ਵੀ ਨਹੀਂ ਲਾਉਣ ਦਿਆਂਗੇ, ਵੜਨਾ ਤੇ ਇੱਕ ਪਾਸੇ ਰਹਿ ਗਿਆ।
ਸਾਡੀ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦੇ ਕੇ ਇਸ ਦੇਸ਼ ਨੂੰ, ਪੂਰੀ ਦਿੱਲੀ ਨੂੰ ਬਚਾਇਆ ਹੈ।
ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਆਂ, ਰਗ ਰਗ ਤੇ ਸਾਡੇ ਗੁਰੂ ਗੋਬਿੰਦ ਸਿੰਘ ਦਾ ਖੂਨ ਹੈ ਸਾਡਾ ਦੌੜਦਾ ਗਾ।
ਬਾਈ ਜੀ, ਇਹ ਕਹਿੰਦੇ ਅਸੀਂ ਦਿੱਲੀ ਵੜਨ ਨਹੀਂ ਦੇਣਾ, ਤੁਹਾਡਾ ਦਿੱਲੀ ਤੇ ਕੀ ਹੱਕ ਆ?
ਸਾਡਾ ਦਿੱਲੀ ਤੇ ਹੱਕ ਹੈ ਜੀ। ਸਾਡੇ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਲੀ ਦੇ ਵਿੱਚ ਸੀਸ ਦਿੱਤਾ ਇਹਨਾਂ ਹਿੰਦੂਆਂ ਖਾਤਰ, ਇਕੱਲੇ ਹਿੰਦੂਆਂ ਖਾਤਰ ਨਹੀਂ ਔਰ ਹੋਰ ਦੁਨੀਆ ਖਾਤਰ ਵੀ, ਜੋ ਕਿ ਅੱਜ ਸਾਡਾ ਕਿਸਾਨ ਮੋਰਚੇ ਦੇ ਜਿੰਨੇ ਵੀ ਸਿੰਘ ਦੁਨੀਆ ਆਈ ਹੈ ਇੱਥੇ, ਹਿੰਦੂ ਵੀ ਨੇ, ਮੁਸਲਮਾਨ ਨੇ, ਸਿੱਖ ਵੀ ਨੇ, ਈਸਾਈ ਵੀ ਨੇ, ਉਹ ਸਾਡੇ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਨੇ। ਔਰ ਸਾਡਾ ਪੰਜਾਬ ਗੁਰੂਆਂ ਦੇ ਨਾਂ ਤੇ ਵਸਿਆ, ਗੁਰੂਆਂ ਦੇ ਨਾਂ ਤੇ ਹੀ ਦਿੱਲੀ ਦੇ ਉੱਤੇ ਅੱਜ ਨੱਚ ਰਿਹਾ ਹੈਗਾ, ਜੋ ਕਿ ਗੁਰੂ ਗੋਬਿੰਦ ਸਿੰਘ ਨੇ ਅੱਗੇ ਗਾਹਾਂ ਸਿੱਖਾਂ ਨੂੰ ਇਹ ਸਿਖਾਇਆ, ਆਪਣੇ ਪੰਜਾਬ ਦੇ ਸਿੰਘਾਂ ਨੂੰ, ਵੀ ਜ਼ੁਲਮ ਦੀ ਖਾਤਰ ਲੜੇ ਆ ਤੇ ਲੜਦੇ ਰਹਿਣੇ, ਗਰੀਬ ਦੀ ਰੱਖਿਆ ਕਰਨੀ ਹੈ, ਗਰੀਬ ਨੂੰ ਅੰਨਦਾਨ ਦੇਣਾ ਸਭ ਕੁਝ, ਪਰ ਇਹ ਨਹੀਂ ਹੈ ਵੀ ਕਿਸੇ ਮੋਦੀ ਵਰਗੇ ਹੀ ਧੌਂਸ ਝੱਲੋ। ਧੌਂਸ ਨਹੀਂ ਗੁਰੂ ਦਾ ਸਿੱਖ ਝੱਲਦਾ। ਤਾਂਹੀਓ ਹਾਂ, ਨਾ ਧੱਕਾ ਕਰਨਾ, ਨਾ ਧੱਕਾ ਸਹਿਣੇ।
ਧੱਕਾ ਕਰਨਾ।
ਅੱਜ ਤਾਂਹੀਓ ਸਿੰਘ ਮੋਦੀ ਤੇ ਨੱਚਦੇ ਨੇ। ਪੰਜਾਬ ਅੱਜ ਤਾਂ ਹੀ ਬੈਠੇ ਨਾਲ ਜਿਹਦੇ ਸਾਰਾ ਦੇਸ਼ ਬੈਠਾ ਹੈ। ਅੱਜ ਇਸ ਦਿੱਲੀ ਦੇ ਉੱਤੇ ਕਿਸਾਨਾਂ ਦਾ ਕਬਜ਼ਾ ਹੀ ਸਮਝ ਲਓ ਇੱਕ ਜਿਵੇਂ ਐਡਾ ਵੱਡਾ ਰਾਮਲੀਲਾ ਗਰਾਊਂਡ ਭਰਿਆ ਪਿਆ ਸਾਰੀ ਦੁਨੀਆ ਲੱਖਾਂ ਬੰਦੇ ਨਾਲ। ਪਰ ਇਹ ਮੋਦੀ ਨੂੰ ਸੋਚ ਲੈਣਾ ਚਾਹੀਦਾ ਹੈ ਵੀ ਆਹ ਇਹ ਤਾਂ ਹਿੰਦੂ ਸਿੱਖ ਦਾ ਪਾੜਾ ਪਾ ਕੇ ਮੈਂ ਲੋਕਾਂ ਨੂੰ ਡਰਾਉਣਾ ਚਾਹੁੰਦਾ, ਇਹ ਨਹੀਂ ਪੱਤਾ ਚੱਲਦਾ। ਪਰ ਇਹ ਅਸਲੀਅਤ ਦਿੱਲੀ ਜੇ ਬਸ ਰਹੀ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਿੱਤੀ ਦੇ ਕਾਰਨ ਬਚ ਰਹੀ ਹੈ, ਨਹੀਂ ਅੱਜ ਨੂੰ ਮੁਗਲਾਂ ਦੇ ਰਾਜ ਹੋਣੇ ਸੀ ਇੱਥੇ। ਇੱਥੇ ਕੋਈ ਮੋਦੀ ਮਾਦੀ ਨਹੀਂ ਹੋਣੇ ਸੀ।
ਤੁਹਾਡੇ ਅੰਦਰ ਜਿਹੜੀ, ਪੰਜਾਬੀਆਂ ਦੇ ਅੰਦਰ ਜਿਹੜੀ ਇਹ ਤਾਕਤ ਆਉਂਦੀ ਹੈ, ਤੁਸੀਂ ਸਾਰੇ ਦੇਸ਼ ਦੀ ਕਿਸਾਨੀ ਸੰਘਰਸ਼ 'ਚ ਅਗਵਾਈ ਕਰ ਰਹੇ ਹੋ, ਇਹ ਤਾਕਤ ਕਿੱਥੋਂ ਆਉਂਦੀ ਹੈ?
ਅਸੀਂ ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਪੜ੍ਹਿਆ ਗਾ। ਗੁਰੂ ਗੋਬਿੰਦ ਸਿੰਘ ਨੇ ਲੋਕਾਂ ਲਈ ਆਪਣੇ ਪਰਿਵਾਰ ਦਾ ਸਾਰਾ ਦੁੱਖ ਸਰਬੰਸ ਵਾਰਤਾ, ਸਾਡੇ ਰਗ ਰਗ 'ਚ। ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਆਂ, ਰਗ ਰਗ ਤੇ ਸਾਡੇ ਗੁਰੂ ਗੋਬਿੰਦ ਸਿੰਘ ਦਾ ਖੂਨ ਹੈ ਸਾਡਾ ਦੌੜਦਾ ਗਾ। ਨਾ ਹੀ ਅਸੀਂ ਜਿਹੜਾ ਹੈਗਾ ਸਿੱਖਾਂ ਨੇ ਜ਼ੁਲਮ ਕਰਨਾ, ਨਾ ਹੀ ਅਸੀਂ ਜ਼ੁਲਮ ਸਹਿਣਾ ਸਿੱਖਿਆ। ਅਸੀਂ ਗੁਰੂ ਗੋਬਿੰਦ ਦੇ ਵਾਰਸ ਆਂਗੇ, ਉਹਦੇ ਦਿੱਤੇ ਹੋਏ ਜਿਹੜੇ ਸਾਨੂੰ ਪਾਏ ਹੋਏ ਪੂਰਨੇ ਨੇ, ਉਹਦੇ ਤੇ ਅਸੀਂ ਸੰਘਰਸ਼ ਕਰਨਾ ਜਾਣਦੇ ਹਾਂ। ਅਸੀਂ ਹਰ ਜ਼ੁਲਮ ਤੇ ਜ਼ਬਰ ਦੇ ਖਿਲਾਫ ਲੜਾਈ ਲੜਦੇ ਆ ਰਹੇ ਹਾਂ। ਹੁਣ ਵੀ ਅਸੀਂ ਉਹਨਾਂ ਤੋਂ ਸਿੱਖ ਕੇ ਜਿਹੜਾ ਹੈਗਾ ਆਹ ਕਿਸਾਨ ਅੰਦੋਲਨ ਚਲਾਇਆ। ਹੁਣ ਵੀ ਅਸੀਂ ਇਹ ਜਿਹੜਾ ਜ਼ੁਲਮ ਹੋਇਆ, ਜ਼ਬਰ ਹੋਇਆ, ਇਹਨੂੰ ਬੰਦ ਕਰਾ ਕੇ ਹਟਾਂਗੇ।
ਕਿਸਾਨ ਮਜ਼ਦੂਰ ਕਹਿੰਦੇ ਆ ਵੀ ਦਿੱਲੀ 'ਚ ਸਾਡਾ ਹਿੱਸਾ ਹੈ, ਦਿੱਲੀ ਸਾਡੇ ਦੇਸ਼ ਦੀ ਰਾਜਧਾਨੀ ਹੈ। ਸਾਡੀ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦੇ ਕੇ ਇਸ ਦੇਸ਼ ਨੂੰ, ਪੂਰੀ ਦਿੱਲੀ ਨੂੰ ਬਚਾਇਆ ਹੈ। ਇਹ ਦਿੱਲੀ ਦਾ ਦੇਣ ਨਹੀਂ ਦੇ ਸਕਦੇ। ਇਹ ਦਿੱਲੀ ਤੇ ਰਾਜ ਭਾਗ ਕਰਨ ਵਾਲੇ ਕੌਣ ਹੈ? ਅੰਨਦਾਤਾ ਇਸ ਦੇਸ਼ ਨੂੰ ਪਾਲਦਾ ਹੈ। ਇੱਕ ਪਾਸੇ ਕਹਿੰਦੇ ਅਸੀਂ ਤੁਹਾਨੂੰ ਦਿੱਲੀ ਦੇ ਵਿੱਚ ਵੜਨ ਨਹੀਂ ਦੇਣਾ, ਤੁਹਾਡੇ ਟਰੈਕਟਰ ਟਰਾਲੀਆਂ ਨਹੀਂ ਆਉਣ ਦੇਣੀਆਂ, ਪਰ ਅਸੀਂ ਇੱਥੇ ਬੈਠੇ ਹਾਂ ਅੱਜ, ਦੇਖੋ ਭਾਵੇਂ ਪੈਦਲ ਆਏ ਆ, ਸਾਈਕਲਾਂ ਤੇ ਆਏ ਆ, ਬੱਸਾਂ ਤੇ ਆਏ ਆ, ਆਪਣੇ ਵਹੀਕਲ ਲੈ ਕੇ ਆਏ ਆ। ਅੱਜ ਦੇਖ ਲੈ ਮੋਦੀ, ਸਾਡੀ ਗਿਣਤੀ ਗਿਣ ਲੈ ਵੀ ਕਿਵੇਂ ਕਿਸਾਨ ਮਜ਼ਦੂਰ ਦੀ ਹਿੱਕ ਤੇ ਬੈਠੇ ਆ, ਕਿਉਂਕਿ ਇਹਨਾਂ ਨੇ ਵਾਅਦਾ ਕੀਤਾ ਸੀ, ਸਾਡੇ ਨਾਲ ਵਿਸ਼ਵਾਸਘਾਤ ਕੀਤਾ ਹੈ, ਲਿਖਤੀ ਕੀਤਾ ਸੀ ਕਿ ਤੁਹਾਡੇ ਜਿਹੜੀਆਂ ਮੰਗਾਂ ਉਹ ਮੰਨੀਆਂ ਜਾਣਗੀਆਂ, ਐਮਐਸਪੀ ਬਣਾਈ ਜਾਊਗੀ, ਪਰ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਹੈ। ਇਹ ਵਿਸ਼ਵਾਸਘਾਤ ਦਾ ਲੋਕ ਬਦਲਾ ਲੈ ਕੇ ਹਟਣਗੇ, ਆਪਣੇ ਹੱਕੀ ਮੰਗਾਂ ਨੂੰ ਮਨਵਾ ਕੇ ਹਟਣਗੇ। ਭਾਵੇਂ ਇਹ ਸਰਕਾਰ ਹੈ, ਭਾਵੇਂ ਆਉਣ ਵਾਲੀ ਸਰਕਾਰ ਹੈ। ਦੱਸ ਦੇਣਾ ਵੀ ਸਾਡੇ ਟਰੈਕਟਰ ਟਰਾਲੀਆਂ ਰੋਕੀਆਂ, ਪਰ ਅਸੀਂ ਵੱਡੀ ਗਿਣਤੀ ਦੇ ਵਿੱਚ ਉਸੇ ਤਰ੍ਹਾਂ ਹੀ ਮੋਰਚਾ ਫੇਰ ਲਾਉਣਾ ਹੈ। ਇਹ ਲੋਕ ਕਿਸਾਨ ਮਜ਼ਦੂਰ ਸਦਾ ਲਈ ਤਿਆਰ ਨੇ ਆਪਣੀ ਹੱਕਾਂ ਮੰਗੀ ਲਗਨ ਲੈਣ ਦੇ ਲਈ।
ਤੋਂ ਪਹਿਲਾਂ ਤਾਂ ਅਸੀਂ ਧੰਨਵਾਦੀ ਹਾਂ Live Sach TV ਦਾ ਤੇ ਡਾਕਟਰ ਬਖਸ਼ੀਸ਼ ਜੀ ਦਾ ਕਿ ਜਿਹੜੇ ਕਿਸਾਨਾਂ ਦੇ ਮੁੱਦੇ ਸਮੇਂ-ਸਮੇਂ ਤੇ ਚੱਕਦੇ ਰਹਿੰਦੇ ਹੋ ਤੇ ਆਮ ਲੋਕਾਂ ਤੱਕ ਸਾਡੀ ਆਵਾਜ਼ ਜਿਹੜੀ ਆ ਤੁਸੀਂ ਪਹੁੰਚਾਉਂਦੇ ਰਹਿੰਦੇ ਹੋ।
ਜੀ ਜੀ।
ਅਸੀਂ 13 ਮਹੀਨੇ ਪਹਿਲਾਂ ਵੀ ਦਿੱਲੀ ਦੇ ਵਿੱਚ ਅੰਦੋਲਨ ਕਰਕੇ ਗਏ ਆ। ਸਾਡੀਆਂ ਕੁਝ ਆਪਸੀ ਦੂਰੀਆਂ ਕਰਕੇ ਜਿਹੜੀਆਂ ਸਾਡੀਆਂ ਜਥੇਬੰਦੀਆਂ ਟੁੱਟ ਕੇ ਸਾਡੇ ਨਾਲੋਂ ਸੰਘਰਸ਼ ਲੜਨ ਵਾਸਤੇ ਆਈਆਂ ਸੀ। ਇਹਨਾਂ ਸਰਕਾਰਾਂ ਨੇ ਸਮਝ ਲਿਆ ਵੀ ਇਹ ਮੁੱਠੀ ਭਰ ਲੋਕ, ਅਸੀਂ ਇਹਨਾਂ ਨੂੰ ਰੋਕ ਲਾਂਗੇ, ਪਰ ਇਹਨਾਂ ਨੂੰ ਸਾਡੇ ਏਕੇ ਦਾ, ਸਾਡੇ ਇਤਫਾਕ ਦਾ ਨਹੀਂ ਪਤਾ। ਅੱਜ ਹਿੰਦੁਸਤਾਨ ਦੀਆਂ 450 ਜਥੇਬੰਦੀਆਂ ਇਕੱਠੀਆਂ ਹੋ ਕੇ ਅਸੀਂ ਦਿੱਲੀ ਜੰਤਰ ਮੰਤਰ ਤੇ ਆਏ ਹਾਂ ਔਰ ਇਹ ਮੋਦੀ ਸਰਕਾਰ ਨੂੰ ਦੱਸਣ ਵਾਸਤੇ ਆਏ ਹਾਂ, ਇਹ ਦਿੱਲੀ ਸਾਡੀ ਆ। ਇਹ ਲੱਖੀ ਵਣਜਾਰੇ ਦੇ 6 ਪਿੰਡ ਉਜਾੜ ਕੇ ਗੁਰੂ ਤੇਗ ਬਹਾਦਰ ਜੀ ਨੇ ਇੱਥੇ ਆਪਣਾ ਚਾਂਦਨੀ ਚੌਕ ਵਿੱਚ ਸੀਸ ਦਿੱਤਾ ਔਰ ਇਹ ਦਿੱਲੀ ਸਾਡੀ ਸਿੱਖਾਂ ਦੀ ਆ ਔਰ ਇਹਦੇ ਉੱਤੇ ਇੱਕ ਵਾਰੀ ਨਹੀਂ, ਅਸੀਂ ਬਹੁਤ ਵਾਰੀ ਕਬਜ਼ਾ ਕਰ ਚੁੱਕੇ ਆ। ਇਹਦੀ ਸਿੱਲ ਖਿੱਚ ਕੇ ਸਾਡੇ ਯੋਧੇ ਅੰਮ੍ਰਿਤਸਰ ਲੈ ਕੇ ਗਏ ਆ ਔਰ ਅੱਜ ਵੀ ਅਸੀਂ ਦਿੱਲੀ ਨੂੰ ਜਿੱਤਣ ਦੀ ਜਿਹੜੀ ਆ ਹਿੰਮਤ ਰੱਖਦੇ ਆ। ਔਰ ਇਹ ਮੋਦੀ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਜਿਹੜੇ ਕਿਸਾਨਾਂ ਦੇ ਉੱਤੇ ਤੁਸੀਂ ਵਾਰ-ਵਾਰ ਜ਼ੁਲਮ ਕਰ ਰਹੇ ਹੋ, ਇਹ ਜ਼ੁਲਮ ਕਰਨੇ ਬੰਦ ਕਰੋ, ਨਹੀਂ ਤਾਂ ਅਸੀਂ ਸਾਰੇ ਦੇਸ਼ ਦੀਆਂ ਜਥੇਬੰਦੀਆਂ ਰਲ ਕੇ ਬੀਜੇਪੀ ਸਰਕਾਰ ਦਾ ਪੂਰਨ ਤੌਰ ਤੇ ਹਿੰਦੁਸਤਾਨ ਦੇ ਵਿੱਚ ਬਾਈਕਾਟ ਕਰਾਂਗੇ ਔਰ ਆਪਣੇ ਪਿੰਡਾਂ ਦੇ ਵਿੱਚ ਇਹਨਾਂ ਨੂੰ ਪੋਸਟਰ ਵੀ ਨਹੀਂ ਲਾਉਣ ਦਿਆਂਗੇ। ਵੜਨਾ ਤੇ ਇੱਕ ਪਾਸੇ ਰਹਿ ਗਿਆ।
ਜੀ, ਵੜਨਾ ਤਾਂ ਪਿੰਡਾਂ 'ਚ ਇੱਕ ਪਾਸੇ ਰਹਿ ਗਿਆ, ਪੋਸਟਰ ਵੀ ਨਹੀਂ ਲਾਉਣ ਦਿਆਂਗੇ। ਇਹ ਐਲਾਨ ਹੈ ਕਿਸਾਨ ਲਹਿਰ ਦਾ।
ਅੱਜ ਅਸੀਂ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਮੋਦੀ ਜਿਹੜੀ ਸਰਕਾਰ ਆ, ਉਹ ਕਹਿੰਦੀ ਸੀ ਅਸੀਂ ਦਿੱਲੀ ਦੇ ਵਿੱਚ ਤੁਹਾਨੂੰ ਨਹੀਂ ਵੜਨ ਦੇਣਾ। ਅਸੀਂ ਅੱਜ ਹਿੱਕ ਤੇ ਦੀਵਾ ਬਾਲ ਕੇ ਵਿਖਾਇਆ। ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਅਸੀਂ ਇਸੇ ਤਰ੍ਹਾਂ ਹੀ ਗੱਡੀਆਂ ਤੇ ਚੜ੍ਹ ਚੜ੍ਹ ਕੇ, ਰੇਲਾਂ ਚੜ੍ਹ ਚੜ੍ਹ ਕੇ, ਆਪਦੀਆਂ ਵਹੀਕਲਾਂ ਤੇ ਚੜ੍ਹ ਚੜ੍ਹ ਕੇ ਦਿੱਲੀ ਦੇ ਹਿੱਕ ਤੇ ਆਣ ਕੇ ਨੱਚਾਂਗੇ, ਜਿਵੇਂ ਅੱਜ ਨੱਚੇ ਆ।
ਇੱਕ ਵੰਗਾਰ ਸੀ, ਇੱਕ ਮਿਹਣਾ ਸੀ ਵੀ ਹੁਣ ਦਿੱਲੀ ਵੜਨ ਨਹੀਂ ਦੇਣਾ।
ਦਿੱਲੀ ਕਿਸੇ ਦੇ ਪਿਓ ਦੀ ਨਹੀਂ ਗੀ, ਸਾਡੀ ਵੀ ਦਿੱਲੀ ਓਨੀ ਆ ਜਿੰਨੀ ਮੋਦੀ ਦੀ ਆ। ਅਸੀਂ ਹੱਕਦਾਰ ਆ ਦਿੱਲੀ ਦੇ, ਕੋਈ ਦਿੱਲੀ ਦਾ ਕੁਝ ਲੱਗਦਾ ਨਹੀਂਗਾ। ਅਸੀਂ ਦਿੱਲੀ ਦੇ ਵੋਟਰ ਆ, ਅਸੀਂ ਵੋਟਾਂ ਪਾ ਕੇ ਇੱਥੋਂ ਦੀ ਸਰਕਾਰ ਬਣਾਈ ਆ। ਕੋਈ ਇਹ ਆਪਦੀ ਆਪ ਸਰਕਾਰ ਨਹੀਂ ਬਣੀਗੀ ਜਿਹੜੇ ਵੜਨ ਨਾ ਦਊਗਾ। ਸਾਡਾ ਇੱਥੇ ਹਿੱਸਾ,
ਅਸੀਂ ਇੱਕ ਵਾਰੀ ਨਹੀਂ, ਅਸੀਂ ਕਈ ਵਾਰੀ ਦਿੱਲੀ ਜਿੱਤੀ ਆ।
ਤੁਹਾਡਾ ਦਿੱਲੀ 'ਚ ਹਿੱਸਾ ਕਿਵੇਂ ਆ?
ਅਸੀਂ ਇੱਥੇ ਦੇ ਰਹਿਣ ਵਾਲੇ ਆ, ਇੰਡੀਆ ਦੇ ਰਹਿਣ ਵਾਲੇ ਆ। ਅਸੀਂ ਉਹਨਾਂ ਨੂੰ ਵੋਟਾਂ ਪਾ ਕੇ, ਸਾਡੀਆਂ ਵੋਟਾਂ ਤੇ ਇਹ ਜਿੱਤੇ ਆ, ਕੋਈ ਆਪਦੇ ਆਪ ਨਹੀਂ ਜਿੱਤੇ ਗਏ। ਅਸੀਂ ਵੋਟਰ ਆ ਇੱਥੋਂ ਦੇ, ਇੱਥੋਂ ਦੇ ਰਹਿਣ ਵਾਲੇ ਆ ਇੰਡੀਆ ਦੇ, ਨਾ ਕਿ ਅਸੀਂ ਕੋਈ ਪਾਕਿਸਤਾਨ ਦੇ ਰਹਿਣ ਵਾਲੇ ਆ।
ਬਾਈ ਜੀ, ਕਹਿੰਦੇ ਸੀ ਦਿੱਲੀ ਵੜਨ ਨਹੀਂ ਦੇਣਾ, ਦਿੱਲੀ ਆਉਣ ਨਹੀਂ ਦੇਣਾ, ਤੇ ਤੁਸੀਂ ਤਾਂ ਹਜ਼ਾਰਾਂ ਦੇ ਹਜ਼ਾਰ ਲੈ ਕੇ ਆ ਗਏ।
ਹਜ਼ਾਰਾਂ ਦੇ ਨਹੀਂ, ਲੱਖਾਂ ਜਾਂਗੇ ਅਸੀਂ। ਅਸੀਂ ਇਹ ਗੱਲ ਧਾਰੀ ਹੋਈ ਸੀ ਵੀ ਦਿੱਲੀ ਜ਼ਰੂਰ ਜਿਹੜਾ ਹੈਗਾ ਨਾ ਇੱਕ ਦਿਨ ਜਾਣਾ। ਜਿਹੜਾ ਮੋਦੀ ਕਹਿੰਦਾ ਪੰਜਾਬੀਆਂ ਨੂੰ, ਜਿਹੜਾ ਹੈਗਾ ਕਿਸਾਨਾਂ ਨੂੰ ਦਿੱਲੀ ਨਹੀਂ ਵੜਨ ਦੇਣਾ, ਸਾਡੇ ਕੁਝ ਵੀਰ ਨੇ ਜਿਹੜੇ ਉੱਥੇ ਰੋਕੇ ਰਹੇ ਹੋਏ ਸਿੰਘੂ ਤੇ ਖਨੌਰੀ। ਅਸੀਂ ਉਸੇ ਦਿਨ ਤੋਂ ਧਾਰੀ ਸੀਗੀ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਮੋਦੀ ਦੀ ਹਿੱਕ ਤੇ ਨੱਚਾਂਗੇ ਦਿੱਲੀ ਜਾ ਕੇ। ਅੱਜ ਅਸੀਂ ਉਹ ਮੋਦੀ ਦੀ ਹਿੱਕ ਤੇ ਨੱਚ ਰਹੇ ਹਾਂਗੇ। ਅਸੀਂ ਆਪਣੀ ਕਹਿਣੀ ਤੇ ਕਰਨੀ ਤੇ ਪੂਰੇ ਉਤਰੇ ਹਾਂ। ਅੱਜ ਅਸੀਂ ਪੂਰਾ ਧਾਵਾ ਬੋਲਿਆ ਦਿੱਲੀ ਦੇ, ਅੱਜ ਮਿੱਥ ਕੇ ਆਇਆ ਵੀ ਜਿਹੜੀਆਂ ਉਹਦੀਆਂ ਰੋਕਾਂ ਨੇ ਉਹਨੂੰ ਤੋੜ ਕੇ ਦਿੱਲੀ ਜਾਵਾਂਗੇ। ਉਹ ਸਾਰਾ ਕੁਝ ਤੁਹਾਡੇ ਸਾਹਮਣੇ, ਦਿੱਲੀ ਲੱਖਾਂ ਦੀ ਗਿਣਤੀ 'ਚ ਜਿਹੜੇ ਹੈਗੇ ਸਾਡੇ ਵੀਰ ਕਿਸਾਨ ਨੇ, ਸਾਰੇ ਹਿੰਦੁਸਤਾਨ ਤੋਂ ਆਏ ਹੋਏ ਹੈਗੇ। ਇਸ ਲਈ ਮੋਦੀ ਦੀ ਅੜੀ ਭੰਨਣ ਆਇਆ, ਅੱਜ ਮੋਦੀ ਦੀ ਅੜੀ ਭੰਨਿਆ।
ਭੰਨਤੀ ਫਿਰ?
ਆਹ ਭੰਨਤੀ, ਮੋਦੀ ਦੀ ਅੜੀ ਭੰਨ ਕੇ ਜਾਵਾਂਗੇ। ਮੋਦੀ ਨੂੰ ਮਜਬੂਰ ਕਰਦੇ ਹਾਂ, ਜਿਹੜੀਆਂ ਸਾਡੀਆਂ ਬਕਾਇਆ ਮੰਗਾਂ ਰਹਿੰਦੀਆਂ ਨੇ, ਜਦੋਂ ਉਦੋਂ ਸਮਝੌਤਾ ਹੋਇਆ ਸਾਡਾ 9 ਦਸੰਬਰ 2021 ਨੂੰ, ਉਹ ਜਿਹੜੀਆਂ ਮੰਗਾਂ ਰਹਿੰਦੀਆਂ ਨੇ ਮੋਦੀ ਨੂੰ ਝੁਕਾ ਕੇ ਜਾਵਾਂਗੇ। ਪਹਿਲਾਂ ਹੀ ਤਰ੍ਹਾਂ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਸਾਡੀਆਂ, ਮੋਰਚਾ ਉਹ ਐਦੋਂ ਵੀ ਵਿਸ਼ਾਲ ਹੋਊਗਾ।
ਤੇ ਮੋਦੀ ਦੀ ਕਿਹੜੀ ਅੜੀ ਸੀ ਜਿਹੜੀ ਭੰਨਣ ਆਏ ਹੋ?
ਮੋਦੀ ਕਹਿੰਦਾ ਸੀ ਕਿਸਾਨਾਂ ਨੂੰ ਦਿੱਲੀ 'ਚ ਨਹੀਂ ਵੜਨ ਦੇਣਾ ਹੈਗਾ। ਮੋਦੀ ਕਹਿੰਦਾ ਸੀਗਾ ਕਿਸਾਨਾਂ ਨੂੰ ਦਿੱਲੀ 'ਚ ਨਹੀਂ ਵੜਨ ਦੇਣਾ। ਅੱਜ ਤੁਹਾਡੇ ਸਾਹਮਣੇ ਆ, ਲੱਖਾਂ ਹੀ ਕਿਸਾਨ ਜਿਹੜੇ ਹੈਗੇ ਦਿੱਲੀ ਦੇ ਰਾਮਲੀਲਾ ਗਰਾਊਂਡ ਆਏ ਹੋਏ ਆ, ਮੋਦੀ ਦੀ ਹਿੱਕ ਤੇ ਨੱਚਦੇ ਹੈਗੇ ਤੜਕੇ ਦੇ।
ਤੇ ਲੱਗਦਾ ਵੀ ਹੁਣ ਕੋਈ ਅਸਰ ਹੋਊਗਾ ਸਰਕਾਰ ਤੇ?
ਵੀ ਅਸੀਂ ਜਿਹੜਾ ਹੈ ਮੋਰਚਾ, ਇਹਦਾ ਜਿਹੜਾ ਮੈਸੇਜ ਹੈ ਪੂਰੇ ਭਾਰਤ 'ਚ ਲੈ ਕੇ ਜਾਵਾਂਗੇ, ਕਿਉਂਕਿ ਜਿਹੜੀਆਂ ਇਲੈਕਸ਼ਨਾਂ ਨੇ ਇਹਦੇ 'ਚ ਅਸੀਂ ਜ਼ੋਰ ਲਾਵਾਂਗੇ ਵੀ ਜਿਹੜਾ ਮੋਦੀ ਹੈ, ਜਿਹੜਾ ਉਹ ਬੀਜੇਪੀ ਹੈ, ਉਹ ਹਾਰੇ। ਸਾਡਾ ਜਿੱਥੇ ਜਿੱਥੇ ਸਾਡੇ ਕਿਸਾਨ ਆਏ ਨੇ, ਜਿੱਥੋਂ ਜਿੱਥੋਂ ਆਏ ਨੇ, ਅਸੀਂ ਪੂਰਾ ਇਹ ਮੈਸੇਜ ਸਾਰੇ ਭਾਰਤ 'ਚ ਲੈ ਕੇ ਜਾਵਾਂਗੇ। ਜਿਹੜਾ ਮੋਦੀਆਂ ਦੀਆਂ ਨੀਤੀਆਂ ਨੇ ਵੀ ਉਹਨੂੰ ਭਾਗ ਦੇਣ ਲਈ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚੇ ਦੀ ਲਹਿਰ ਨੂੰ ਹੋਰ ਮਜ਼ਬੂਤ ਕਰਨਾ ਸੀ।
ਨਹੀਂ, ਜਿਹੜੇ ਪਹਿਲਾਂ ਦਿੱਲੀ ਨੂੰ ਚੱਲੇ ਸੀ ਉਹ ਤਾਂ ਇਹਨਾਂ ਨੇ ਰੋਕੇ ਹੋਏ ਨੇ, ਫਿਰ ਤੁਹਾਨੂੰ ਕਿਵੇਂ ਆਉਣ ਦੇਤਾ?
ਬਈ ਇਹ ਜਿਹੜੀ ਮੋਦੀ ਦਾ ਜਿਹੜਾ ਹੈਗਾ ਇਹ ਧਾਵਾ ਬੋਲਿਆ ਹੋਇਆ, ਇਹਦੇ ਕਿਸਾਨ ਆ, ਚਾਹੇ ਛੋਟਾ ਵਪਾਰੀ ਆ, ਦੁਕਾਨਦਾਰ ਆ, ਮੁਲਾਜ਼ਮ ਆ, ਹਰ ਵਰਗ ਤੇ ਨੇ, ਹਰ ਵਰਗ ਤੇ ਜਿਹੜਾ ਹੈਗਾ ਹੱਲਾ ਬੋਲਿਆ ਹੋਇਆ। ਦੇਸ਼ ਦੀ ਜਿਹੜੀ ਸਾਰੀ ਦੌਲਤ ਹੈ ਉਹ ਕਾਰਪੋਰੇਟ ਲੋਕਾਂ ਦੇ ਹੱਥਾਂ 'ਚ ਦੇ ਰਿਹਾ ਹੈਗਾ। ਇਸ ਕਰਕੇ ਜੋ ਕੁਛ ਕੁ ਲੋਕ ਜਿਹੜੇ ਉੱਥੇ ਬੈਠੇ ਨੇ, ਇਹ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈਗੀ। ਜਿਹੜਾ ਐਮਐਸਪੀ ਦਾ ਮੁੱਦਾ ਹੈ, ਇਹ ਸਾਰੇ ਦੇਸ਼ ਦੇ ਕਿਸਾਨ ਇਕੱਠੇ ਹੋ ਕੇ ਤਾਂ ਜਿਹੜਾ ਐਮਐਸਪੀ ਦਾ ਮੁੱਦਾ ਉਹ ਹੱਲ ਕਰਾ ਸਕਦੇ। ਥੋੜੇ ਜਿਹੇ ਕਿਸਾਨਾਂ ਦੇ ਵੱਸ ਦੀ ਗੱਲ ਨਹੀਂ ਹੈਗੀ ਉਹ। ਅਸੀਂ ਉਹਨਾਂ ਨੂੰ ਵੀ ਅਪੀਲ ਕਰਕੇ ਆਏ ਆਂਗੇ ਵੀ ਦਿੱਲੀ ਜਾਣਾ ਹੈ, ਚਲੋ ਸਾਡੇ ਨਾਲ ਦਿੱਲੀ ਚਲੋ। ਜਿੱਦਾਂ ਦੇ ਉਹ ਕਿਸਾਨ ਬੈਠੇ ਆ, ਉਹਨਾਂ ਤੇ ਜਿਹੜੇ ਹੈਗੇ ਤਸ਼ੱਦਦ ਹੋਇਆ, ਕਿਸਾਨ ਸ਼ਹੀਦ ਹੋਇਆ ਸਾਡੇ, ਅਸੀਂ ਉਹਨਾਂ ਦੀ ਹਮਾਇਤ ਤੇ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ। ਅਸੀਂ ਰੇਲਾਂ ਰੋਕੀਆਂ ਨੇ, ਅਸੀਂ ਬੀਜੇਪੀ ਦੇ ਘਰ 3 ਦਿਨ ਘੇਰ ਕੇ ਰੱਖਿਆ ਗਏ। ਹੋਰ ਜਦੋਂ ਵੀ ਕੋਈ ਇਦਾਂ ਦੇ ਪ੍ਰੋਗਰਾਮ ਆਉਂਦੇ ਆ, ਅਸੀਂ ਉਹਨਾਂ ਦੀ ਹਮਾਇਤ 'ਚ ਲਗਾਤਾਰ ਇੱਕ ਮਹੀਨੇ ਤੋਂ ਲੜ ਰਹੇ ਹਾਂ।